ਹਾਂਜੀ ਵੀਰ ਜੀ, ਕੀ
ਕਮਿਊਨਿਸਟ ਪਾਰਟੀ ਦੀ ਪੱਚੀਵੀਂ ਕਾਂਗਰਸ ਜਿਹੜੀ ਹੈ, ਉਹ ਚੰਡੀਗੜ੍ਹ 'ਚ ਹੋ ਰਹੀ ਹੈ ਸਤੰਬਰ। ਉਹਦੇ ਤੋਂ ਪਹਿਲਾਂ ਪਾਰਟੀ ਨੇ ਤਿੰਨ ਜੱਥੇ ਚਲਾਏ ਸੀ, ਜਿਹੜੇ ਜੱਥੇ ਆਲਮੋਸਟ ਸਾਰੇ ਪੰਜਾਬ ਨੂੰ ਕਵਰ ਕਰ ਕੀਤਾ ਹੈ ਉਹਨਾਂ ਨੇ, ਔਰ ਲੋਕਾਂ ਦੇ ਜਿਹੜੇ ਮੁੱਦੇ ਨੇ, ਪ੍ਰਸ਼ਨ ਨੇ, ਉਹਨਾਂ ਨੂੰ ਵੀ ਰੱਖਿਆ, ਕਮਿਊਨਿਸਟ ਪਾਰਟੀ ਦੇ ਅੰਦੋਲਨ ਦੀ ਜਾਣਕਾਰੀ ਦਿੱਤੀ, ਉਹਦਾ ਇਤਿਹਾਸ ਦੱਸਿਆ ਔਰ ਉਸ ਕਾਨਫਰੰਸ 'ਚ ਅਸੀਂ ਕੀ ਫੈਸਲੇ ਔਰ ਕੀ ਚਰਚਾ ਕਰਨ ਜਾ ਰਹੇ ਹਾਂ, ਉਹ ਅਸੀਂ ਉੱਥੇ ਗੱਲ ਕੀਤੀ। ਸਾਰੇ ਜੱਥਿਆਂ ਵਿੱਚ ਜਿੱਥੇ ਘੁੰਮੇ, ਜਿਸ ਜੱਥੇ ਵਿੱਚ ਮੈਂ ਇਸ ਵੇਲੇ ਸ਼ਾਮਿਲ ਹੋਈ ਹਾਂ, ਮਲੌਦ 'ਚ ਪਹੁੰਚਿਆ ਜੱਥਾ ਔਰ ਇਹ ਕਰਤਾਰ ਸਿੰਘ ਸਰਾਭਾ ਦੇ ਪਿੰਡ 'ਚ ਜਾ ਕੇ ਉੱਥੇ ਖਤਮ ਹੋਏਗਾ। ਅਸੀਂ ਸੋਹਣ ਸਿੰਘ ਭਕਨਾ ਦੇ ਪਿੰਡ ਤੋਂ ਵੀ ਸ਼ੁਰੂ ਕੀਤਾ, ਹੁਸੈਨੀ ਵਾਲਾ ਵੀ ਕਵਰ ਕੀਤਾ, ਉਹ ਜੱਥਾ ਵੀ ਚੱਲਿਆ ਸੀ, ਔਰ ਊਧਮ ਸਿੰਘ ਦੇ ਪਿੰਡੋਂ ਵੀ ਜੱਥਾ ਚਲਾ ਕੇ ਉੱਥੋਂ ਵੀ ਪੰਜਾਬ ਦੇ ਬਹੁਤ ਸਾਰੇ ਹਿੱਸੇ ਕਵਰ ਕੀਤੇ, ਔਰ ਇਸ ਜੱਥੇ ਨੂੰ ਚਲਾ ਕੇ ਹੁਣ ਕਰਤਾਰ ਸਿੰਘ ਸਰਾਭਾ ਦੇ ਪਿੰਡ 'ਚ ਅਸੀਂ ਲੈ ਕੇ ਜਾਵਾਂਗੇ। ਇਹ ਕਮਿਊਨਿਸਟਾਂ ਦਾ ਅਹਿਦ ਹੈ ਕਿ ਇਸ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਸਭ ਤੋਂ ਵੱਡਾ ਹਿੱਸਾ ਕਮਿਊਨਿਸਟਾਂ ਨੇ ਪਾਇਆ। ਆਜ਼ਾਦੀ ਅੰਦੋਲਨ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਔਰ ਆਜ਼ਾਦ ਹਿੰਦੁਸਤਾਨ ਵਿੱਚ ਇਸ ਦੇਸ਼ ਦੇ ਵਿਕਾਸ ਨੂੰ ਅੱਗੇ ਲਿਜਾਣ ਲਈ ਮਜ਼ਦੂਰਾਂ, ਕਿਸਾਨਾਂ ਦੀ ਹਿੱਸੇਦਾਰੀ ਨਿਭਾਈ। ਲੇਕਿਨ ਦੇਸ਼ ਦੇ ਵਿੱਚ ਜਿਹੜੀ ਅੱਜ ਦੀ ਹਕੂਮਤ ਹੈ, ਉਹ ਫੇਰ ਤੋਂ ਸਾਮਰਾਜੀ ਤਾਕਤਾਂ ਦੇ ਅੱਗੇ ਘੁੱਟਨੇ ਟੇਕ ਰਹੀ ਹੈ, ਔਰ ਅਸੀਂ ਦੇਖ ਰਹੇ ਹਾਂ ਕਿ ਟਰੰਪ ਨੇ ਜਿਸ ਤਰੀਕੇ ਨਾਲ ਪੰਜਾਹ ਪ੍ਰਤੀਸ਼ਤ ਟੈਰਿਫ ਲਾਗੂ ਕੀਤਾ ਹੈ, ਹਿੰਦੁਸਤਾਨ ਦੀ ਕਿਸਾਨੀ ਨੂੰ, ਖੇਤੀ ਨੂੰ ਬਹੁਤ ਨੁਕਸਾਨ ਹੋਏਗਾ, ਔਰ ਉਹਦੇ ਨਾਲ ਨਾਲ ਸਾਡਾ ਜਿੰਨਾ ਛੋਟਾ ਉਦਯੋਗ ਹੈ ਹੋਜ਼ਰੀ ਸੈਕਟਰ ਦਾ, ਉਹਦੇ ਉੱਤੇ ਬਹੁਤ ਬੁਰਾ ਅਸਰ ਪਏਗਾ। ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਮੱਛਲੀ ਪਾਲਣ ਹੈ, ਉਹਦੇ ਤੇ ਬਹੁਤ ਬੁਰਾ ਅਸਰ ਪਏਗਾ। ਬਹੁਤ ਸਾਰੀ ਇੰਡਸਟਰੀ ਦਾ ਕਾਫੀ ਨੁਕਸਾਨ ਹੋਏਗਾ। ਲੇਕਿਨ ਹਿੰਦੁਸਤਾਨ ਦੀ ਸਰਕਾਰ ਟਰੰਪ ਦੇ ਅੱਗੇ ਝੁਕਦੀ ਨਜ਼ਰ ਆਉਂਦੀ ਹੈ, ਉਹਦੇ ਨਾਲ ਟੱਕਰ ਨਹੀਂ ਲੈ ਰਹੀ। ਅਸੀਂ ਪਹਿਲਗਾਮ ਦੇ ਬਾਅਦ ਜਿਹੜਾ ਅਸੀਂ ਦੇਖਿਆ ਸੀ ਕਿ ਕੁਝ ਦਿਨ ਲਈ, ਚਾਰ ਦਿਨ ਲਈ ਫੌਜਾਂ ਦੀ ਟਕਰਾਵ ਹੋਈ, ਸਾਡੀ ਫੌਜਾਂ ਨੇ ਉੱਥੇ ਟੈਰਰਿਸਟਾਂ ਦੇ ਖਿਲਾਫ ਹਮਲਾ ਕੀਤਾ। ਜਿਸ ਢੰਗ ਦੇ ਨਾਲ ਉਸ ਯੁੱਧ ਨੂੰ ਇਸ ਸਰਕਾਰ ਨੇ ਰੁਕਵਾਇਆ, ਔਰ ਇਸ ਸਰਕਾਰ ਨੇ ਘੋਸ਼ਣਾ ਨਹੀਂ ਕੀਤੀ, ਘੋਸ਼ਣਾ ਟਰੰਪ ਨੇ ਕੀਤੀ। ਇਹਦਾ ਮਤਲਬ ਹੈ ਕਿ ਪ੍ਰੈਸ਼ਰ ਉਦੋਂ ਤੋਂ ਹੀ ਬਣਾਇਆ ਜਾ ਰਿਹਾ ਸੀ ਔਰ ਸਰਕਾਰ ਉਹਦੇ ਸਾਹਮਣੇ ਝੁਕ ਰਹੀ ਹੈ। ਇਹਦੇ ਇਹਦਾ ਦੇਸ਼ ਤੇ ਬਹੁਤ ਨੁਕਸਾਨ ਹੋਏਗਾ। ਇਹ ਸਾਡੀ ਜ਼ਿਹਨ 'ਚ ਹੋਏਗਾ ਜਦੋਂ ਅਸੀਂ ਪਾਰਟੀ ਕਾਂਗਰਸ ਦੇ ਵਿੱਚ ਹਿੱਸਾ ਲੈ ਰਹੇ ਹੋਵਾਂਗੇ। ਅਸੀਂ ਮਜ਼ਦੂਰਾਂ ਔਰ ਕਿਸਾਨਾਂ ਦੇ ਹਿੱਤਾਂ ਦੀ ਲੜਾਈ ਲੜਦੇ ਆਏ ਹਾਂ।
ਉਹਨਾਂ ਹਿੱਤਾਂ ਦੀ ਲੜਾਈ ਨੂੰ ਅਗਾਂਹ ਵਧਾਉਣ ਦਾ ਪ੍ਰੋਗਰਾਮ ਮਿੱਥਾਂਗੇ ਉੱਥੇ। ਉਹਦੇ ਨਾਲ ਨਾਲ ਸਾਡਾ ਦੇਸ਼ ਬੜਾ ਨੌਜਵਾਨ ਹੈ। ਅਸੀਂ ਨੌਜਵਾਨਾਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਜੱਥੇ ਕੱਢੇ ਨੇ ਤੇ ਅੱਜ ਦੀ ਨੌਜਵਾਨੀ ਨੂੰ ਨਸ਼ਿਆਂ 'ਚ ਨਾ ਠੂਸਿਆ ਜਾਏ, ਦੰਗਿਆਂ 'ਚ ਨਾ ਫਸਾਇਆ ਜਾਏ। ਉਹਨਾਂ ਨੌਜਵਾਨਾਂ ਦੇ ਹੱਥਾਂ ਨੂੰ ਕੰਮ ਮਿਲਣਾ ਚਾਹੀਦਾ ਹੈ, ਰੁਜ਼ਗਾਰ ਮਿਲਣਾ ਚਾਹੀਦਾ। ਅਸੀਂ ਮਜ਼ਦੂਰਾਂ ਨਾਲ ਹਮੇਸ਼ਾ ਖੜੇ ਰਹੇ ਹਾਂ, ਅੱਜ ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਉਹਨਾਂ ਦੇ ਕਾਨੂੰਨ ਖੋਏ ਜਾ ਰਹੇ ਨੇ। ਅਸੀਂ ਕਿਸਾਨਾਂ ਨਾਲ ਖੜੇ ਰਹੇ ਹਾਂ, ਅੱਜ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ। ਜਦ ਕਿਸਾਨ ਨਾਲ ਧੱਕਾ ਹੁੰਦਾ ਤੇ ਖੇਤ ਮਜ਼ਦੂਰ ਨਾਲ ਵੀ ਨਾਲ ਹੀ ਧੱਕਾ ਹੁੰਦਾ ਹੈ। ਤੇ ਇਸ ਵਾਸਤੇ ਪੂਰੇ ਦੇਸ਼ ਦੇ ਹਰ ਹਿੱਸੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਬਾਰੇ ਉੱਥੇ ਚਰਚਾ ਹੋਣੀ ਹੈ। ਸਾਨੂੰ ਪੂਰੇ ਪੰਜਾਬ 'ਚੋਂ ਬਹੁਤ ਹੁੰਗਾਰਾ ਮਿਲਿਆ ਹੈ। ਲੋਕਾਂ ਨੇ ਬਹੁਤ ਪੈਸੇ ਇਕੱਠੇ ਕਰਕੇ ਭੇਜੇ ਨੇ ਕਿ ਜਿਹੜੇ ਪੂਰੇ ਦੇਸ਼ ਭਰ ਤੋਂ ਹਜ਼ਾਰ ਦੇ ਕਰੀਬ ਡੈਲੀਗੇਟ ਆਉਣੇ ਆ, ਉਹਨਾਂ ਦੀ ਸੇਵਾ ਕੀਤੀ ਜਾਏ ਛੇ ਦਿਨ ਲਈ। ਔਰ ਇੱਕੀ ਤਰੀਕ ਨੂੰ ਬਹੁਤ ਵੱਡੀ ਰੈਲੀ ਕੀਤੀ ਜਾਏਗੀ। ਕਈ ਹਜ਼ਾਰ ਲੋਕ ਉੱਥੇ ਇਕੱਠੇ ਹੋਣਗੇ ਪੂਰੇ ਪੰਜਾਬ ਤੋਂ, ਇੱਥੋਂ ਲੁਧਿਆਣਾ ਤੋਂ ਵੀ ਬਹੁਤ ਵੱਡੀ ਗਿਣਤੀ 'ਚ ਸਾਥੀ ਉੱਥੇ ਪੁੱਜਣਗੇ ਤੇ ਉਸ ਰੈਲੀ ਨੂੰ ਕਾਮਯਾਬ ਕੀਤਾ ਜਾਏਗਾ। ਇਹ ਇੱਕ ਕਿਸਮ ਦਾ ਹਿੰਦੁਸਤਾਨ ਦੇ ਵਿੱਚ ਨਵੀਂ ਅੰਗੜਾਈ ਲਈ ਜਾ ਸਕੇ, ਉਸ ਵਾਸਤੇ ਕਾਨਫਰੰਸ ਉਸ ਤਰੀਕੇ ਨਾਲ ਆਪਣਾ ਰੁਖ ਅਦਾ ਕਰੇਗੀ। ਔਰ ਮੈਂ ਪੂਰੀ ਆਸ਼ਾ ਹੈ ਔਰ ਇੱਥੇ ਮਲੌਦ 'ਚ ਆ ਕੇ ਮੈਨੂੰ ਬੜੀ ਖੁਸ਼ੀ ਹੈ। ਮੇਰੇ ਕਾਮਰੇਡ ਭਗਵਾਨ ਸਿੰਘ ਇੱਥੇ ਪੰਜ ਪੰਜ ਵਾਰੀ ਕੌਂਸਲ 'ਚ ਜਿੱਤੇ ਗਏ ਨੇ ਇੱਥੇ, ਤੇ ਉਹਨਾਂ ਦੇ ਕੋਲ ਮੈਂ ਇੱਥੇ ਇੱਕ ਮੀਟਿੰਗ 'ਚ ਅੱਜ ਤੋਂ ਉਨਤਾਲੀ ਸਾਲ ਪਹਿਲਾਂ ਆਈ ਸੀ, ਕਾਮਰੇਡ ਨੇ ਮੈਨੂੰ ਯਾਦ ਕਰਾਇਆ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਮਲੌਦ ਏਰੀਆ 'ਚ ਇੱਕ ਵਾਰੀ ਫਿਰ ਇੱਥੇ ਪਹੁੰਚ ਕੇ ਇਸ ਜਥੇ ਦੇ ਪ੍ਰੋਗਰਾਮ 'ਚ ਹਿੱਸਾ ਲੈ ਸਕੀ।